ਅੱਜ ਮੈਂ ਤੁਹਾਨੂੰ ਦਿਖਾਣਾ ਜੀ ਕੁਝ ਖਾਸ ਚੀਜ਼ਾਂ। ਆਹ ਲਓ ਜੀ, ਉੱਪਰਲੇ ਪਾਸੇ ਵੀ ਦੇਖ ਲਓ, ਬਾਂਸ ਪੈ ਗਏ ਔਰ ਇਧਰਲੇ ਪਾਸੇ ਦੇਖਦੇ ਹਾਂ ਕਿਆ ਕੁਝ ਹੋ ਰਿਹਾ। ਹਾਂਜੀ, ਕਿਆ ਹਾਲ ਹੈ?
ਵਧੀਆ ਸਰ।
ਠੀਕ ਠਾਕ ਹੋ? ਆਹ ਦੇਖ ਲਓ, ਕਿਚਨ ਦਾ ਸੈਟਅਪ ਮੈਂ ਤੁਹਾਨੂੰ ਦਿਖਾ ਦਿੱਤਾ। ਔਰ ਅੱਜ ਲੇਟ ਹੋ ਗਏ।
ਹੋ ਗਿਆ।
ਉਹ ਲਓ ਜੀ, ਉਹ ਲਓ ਜੀ, ਉਹ ਲਓ ਜੀ, ਉਹ ਲਓ ਜੀ, ਉਹ ਵਾਹ ਜੀ ਵਾਹ, ਕਬੂਤਰ ਨਿਕਲਿਆ ਹੈ। ਉਹਨਾਂ ਨੂੰ ਪਤਾ ਵੀ ਖੁੱਲ੍ਹਾ ਨਾ, ਅੱਜ ਲੇਟ ਹੋ ਗਏ, ਨਾਲ ਦੀ ਨਾਲ ਹੀ ਭੱਜੇ ਆਏ ਬਾਹਰ ਨੂੰ। ਕਹਿੰਦੇ ਛਿੱਟੇ ਪੈ ਜਾਣੇ, ਪਿੱਛੇ ਨੂੰ ਹੋ ਜਾਓ। ਅੱਛਾ, ਆਹ ਹੈ ਤਰੀਕਾ। ਉਹ ਬੱਲੇ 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 ਬੱਲੇ, ਉਹ ਵਾਹ ਜੀ ਵਾਹ। ਆਹ ਲਓ ਜੀ, ਆਹਾ ਹਾ ਹਾ, ਨਜ਼ਾਰੇਦਾਰ ਕੰਮ। ਉਹ ਵਾਹ ਜੀ ਵਾਹ, ਆਹ ਦੇਖੋ ਜੀ, ਦੇਸੀ ਸਟਾਈਲ ਨਾਲ ਬਣ ਰਿਹਾ ਜੀ ਖਾਣਾ, ਬਹੁਤ ਵਧੀਆ। ਆਹ ਲਓ ਜੀ, ਆਲੂ ਆਉਣ ਲੱਗੇ ਹੁਣ। ਉਹ ਲਓ ਜੀ, ਆਹਾ ਹਾ ਹਾ, ਸਬਜ਼ੀ ਹੋ ਰਹੀ ਜੀ ਤਿਆਰ, ਆਲੂ ਮਟਰ। ਅਜੇ ਪਾਣੀ ਪਊਗਾ ਹੋਰ ਥੋੜੀ ਤਰੀ ਬਣਾਉਣ ਲਈ।
ਹਾਂ ਹਾਂ।
ਪਾਣੀ ਪਊਗਾ। ਹਾਂਜੀ ਸਰੋਤਿਓ, Rajesh Chopra Balle Balle Films and Records ਤੋਂ ਅੱਜ ਮੈਂ ਤੁਹਾਨੂੰ ਦਿਖਾਣਾ ਜੀ ਕੁਝ ਖਾਸ ਚੀਜ਼ਾਂ। ਆਹ ਦੇਖੋ ਤੁਸੀਂ, ਮੇਰੇ ਸਾਹਮਣੇ ਬਣੀਆਂ ਹੋਈਆਂ ਨੇ ਹੱਟਸ, ਬਣੀਆਂ ਹੋਈਆਂ ਨੇ ਝੁੰਗੀਆਂ ਕਹਿ ਲਓ ਉਹਨਾਂ ਨੂੰ, ਹੈ ਨਾ ਜੀ। ਇਹ ਬਣੀਆਂ ਹੋਈਆਂ ਨੇ ਬੜੇ ਕਰੀਨੇ ਨਾਲ, ਬੜੇ ਸਲੀਕੇ ਨਾਲ। ਔਰ ਇੱਧਰ ਜੋ ਰਹਿੰਦੇ ਨੇ ਲੋਕ, ਇਹਨਾਂ ਕੋਲ ਵੀ ਜਾ ਕੇ ਆਉਂਦੇ ਹਾਂ, ਕਿਆ ਕੁਛ ਕਰ ਰਹੇ ਨੇ, ਸਬਜ਼ੀਆਂ ਬੀਜਦੇ ਨੇ। ਆਹ ਦੇਖੋ ਜੀ, ਪਹਿਲਾਂ ਤਾਂ ਮੈਂ ਇੱਧਰਲੇ ਪਾਸੇ ਦਿਖਾਉਂਦਾ ਤੁਹਾਨੂੰ, ਮਿੱਟੀ ਘੋਲੀ ਹੋਈ ਹੈ। ਆਹ ਦੇਖੋ, ਇਹਦੇ ਨਾਲ ਆਹ ਹੋ ਰਹੀ ਹੈ ਲਪਾਈ। ਆਹ ਲਓ ਜੀ, ਆਲੀਸ਼ਾਨ ਝੁੰਗੀ ਜਿਹੜੀ ਹੈ ਤਿਆਰ ਹੈ ਜੀ। ਆਹ ਦੇਖੋ, ਆਹ ਬਣਾਤੀ ਸ਼ੈਲਫ ਕਾਰਨਰ ਤੇ। ਆਹ ਲਓ ਜੀ, ਉੱਪਰਲੇ ਪਾਸੇ ਵੀ ਦੇਖ ਲਓ, ਬਾਂਸ ਪੈ ਗਏ। ਔਰ ਇੱਧਰਲੇ ਪਾਸੇ ਦੇਖਦੇ ਹਾਂ ਕਿਆ ਕੁਛ ਹੋ ਰਿਹਾ। ਹਾਂਜੀ, ਕਿਆ ਹਾਲ ਹੈ?
ਵਧੀਆ ਸਰ।
ਠੀਕ ਠਾਕ ਹੋ?
ਹਾਂਜੀ ਹਾਂ।
ਕਿਆ ਕੁਛ ਬਣ ਰਿਹਾ? ਆਹ ਦੇਖ ਲਓ, ਕਿਚਨ ਦਾ ਸੈਟਅਪ ਮੈਂ ਤੁਹਾਨੂੰ ਦਿਖਾ ਦਿੱਤਾ। ਔਰ ਆਹ ਲਓ ਜੀ, ਇੱਧਰਲੇ ਪਾਸੇ ਵੀ ਵੇਲ ਚੜੀ ਹੋਈ ਆ। ਦੇਖੋ ਜੀ, ਲੱਗੇ ਹੋਇਆ ਕੀ ਆ ਲੱਗਿਆ ਹੋਇਆ।
ਕੀ ਆ ਇਹ?
ਆਹ ਦੇਖੋ ਜੀ, ਮੈਂ ਤੁਹਾਨੂੰ ਦਿਖਾਉਂਦਾ ਇੱਧਰਲੇ ਪਾਸੇ। ਤੁਸੀਂ ਕਿਆ ਬਣਾ ਰਹੇ ਹੈ?
मैं कुछ नहीं बना रही जी।
ਮੈਂ ਕਿਹਾ ਕਿਤੇ ਗੁੱਲੀ ਘੜ ਰਹੇ ਹੈ। ਹੈਂ, ਕਿਆ ਕਰ ਰਹੇ ਹੈ?
मैं रस्सी में बनूंगा, खेत में ले जाऊंगा।
ਰੱਸੀ 'ਚ ਬੰਨ੍ਹ ਕੇ ਖੇਤ ਤੇ ਲੈ ਕੇ ਜਾਓਗੇ?
हाँ जी, सीत ਕੱਢਣੀ ਹੈ।
ਆ ਲਓ ਜੀ, ਇਸ ਤਰ੍ਹਾਂ ਗੁੱਲੀਆਂ ਘੜਦੇ ਹੁੰਦੇ ਸੀ ਆਪਾਂ, ਯਾਦ ਆ ਗਿਆ ਮੈਨੂੰ।
अरे एक रस्सी में बंधनी है बस।
ਅੱਛਾ।
ਗੁੱਲੀ ਡੰਡਾ ਖੇਡਣਾ ਕਹਿੰਦੇ।
ਅੱਛਾ, ਮੈਂ ਕਿਹਾ ਕਿਤੇ ਗੁੱਲੀ ਡੰਡਾ ਖੇਡਣਾ। ਗੁੱਲੀ
अरे बाबू जी, कहाँ टाइम है ਗੁੱਲੀ ਡੰਡੇ ਦਾ।
ਗੁੱਲੀ ਡੰਡੇ ਦਾ ਟਾਈਮ ਰਿਹਾ ਨਹੀਂ ਹੁਣ, ਬਚਪਨ ਦੇ ਵਿੱਚ ਬਥੇਰਾ ਖੇਡ ਲਿਆ। ਆਹ ਦੇਖੋ ਜੀ, ਝੁੱਗੀਆਂ ਬਣੀਆਂ ਹੋਈਆਂ ਬੜੀਆਂ ਸੋਹਣੀਆਂ। ਔਰ ਮੈਂ ਤੁਹਾਨੂੰ ਦਿਖਾਨਾ, ਇੱਧਰਲੇ ਪਾਸੇ ਕਰਦੇ ਨੇ ਖੇਤੀ, ਬੀਜਦੇ ਨੇ ਸਬਜ਼ੀਆਂ। ਆਹ ਲਓ ਜੀ, ਸਾਰਾ ਟੱਬਰ ਲੱਗਿਆ ਹੋਇਆ ਮਿਹਨਤ ਕਰਨ ਲੱਗੇ। ਆਹ ਬੂਟਾ ਲਾਇਆ?
ਹਾਂਜੀ ਹਾਂ, ਬੂਟਾ ਲਾਇਆ ਵਾ।
ਆਹਾ।
ਹਾਂਜੀ।
ਕਾਹਦਾ ਬੂਟਾ ਲਾਇਆ?
ਸਫੈਦੇ ਦਾ।
ਸਫੈਦਾ ਲਾਤਾ ਹੈ।
ਹਾਂਜੀ।
ਆਹ ਲਓ ਜੀ, ਸਫੈਦਾ ਦਾ ਲਾਤਾ ਇਹਨਾਂ ਨੇ, ਦਰਸ਼ਨ ਕਰ ਲਓ ਸਫੈਦੇ। ਆਹ ਬੜੀ ਸੋਹਣੀ ਪ੍ਰੋਟੈਕਸ਼ਨ ਲਾਈ ਉੱਪਰ ਇਹਦੇ ਹੈ।
ਹਾਂਜੀ ਹਾਂ। ਹਾਂਜੀ।
ਉਹ ਬੱਲੇ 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 ਬੱਲੇ। ਆਹ ਲਓ ਜੀ, ਆਹ ਕਾਹਦੇ ਵਾਸਤੇ ਬਣਾਇਆ ਹੋਇਆ?
ਇਹ ਕਬੂਤਰ ਹੈ।
ਉੱਪਰ ਕਬੂਤਰ ਧਰੇ ਹੋਏ ਆ।
ਹਾਂਜੀ।
ਲਓ ਜੀ, ਕਬੂਤਰ ਰੱਖੇ ਹੋਏ ਜੀ ਉੱਪਰ ਤਾਂ ਕਿ ਇਹਨਾਂ ਨੂੰ ਬਿੱਲੀ ਬੁੱਲੀ ਨਾ ਪਵੇ। ਹੈ?
ਹਾਂਜੀ ਹਾਂ, ਖੋਲਾਂ?
ਖੋਲ ਦੇ ਮਾੜਾ ਜਿਹਾ। ਆਹ ਲਓ ਜੀ ਕਬੂਤਰ, ਆਹ ਦੇਖੋ ਜੀ, ਕਬੂਤਰ ਖੁੱਲਣ ਲੱਗਿਆ। ਹਾਂਜੀ, ਦਿਨੇ ਇਸ ਵੇਲੇ ਖੋਲਦੇ ਹੁੰਦੇ ਅੱਗੇ ਵੀ?
ਨਹੀਂ, ਉਹ ਅੱਜ ਉੱਠਿਆ ਨਹੀਂ ਹੈ, ਲੇਟ ਹੋ ਗਿਆ।
ਅੱਜ ਲੇਟ ਹੋ ਗਏ। ਉਹ ਲਓ ਜੀ, ਉਹ ਲਓ ਜੀ, ਉਹ ਲਓ ਜੀ, ਉਹ ਲਓ ਜੀ। ਉਹ ਵਾਹ ਜੀ ਵਾਹ, ਕਬੂਤਰ ਨਿਕਲਿਆ ਹੈ। ਉਹਨਾਂ ਨੂੰ ਪਤਾ ਵੀ ਖੁੱਲ੍ਹਾ ਨਾ, ਅੱਜ ਲੇਟ ਹੋ ਗਏ, ਨਾਲ ਦੀ ਨਾਲ ਹੀ ਭੱਜੇ ਆਏ ਬਾਹਰ ਨੂੰ। ਉਹ ਬੱਲੇ ਬੱਲੇ ਬੱਲੇ। ਇਹਨਾਂ ਨੂੰ ਹੁਣ ਚੋਗਾ ਪਾਣੀ ਦੇਣਾ ਹੁਣ।
ਹਾਂਜੀ ਹਾਂ।
ਲਿਓ ਫਿਰ, ਕੱਢੋ ਇਹਨਾਂ ਵਾਸਤੇ ਸਮਾਨ, ਦਿਓ ਇਹਨਾਂ ਨੂੰ, ਉਡੀਕਦੇ ਹੋਣੇ ਆ ਇਹ। ਲਓ ਜੀ, ਮੈਂ ਤੁਹਾਨੂੰ ਇੱਕ ਸੈਟਅਪ ਦਿਖਾ ਰਿਹਾ ਦੇਸੀ ਸਟਾਈਲ ਦਾ। ਆਹ ਦੇਖੋ, ਲਪਾਈ ਹੋਈ ਹੋਈ ਹੈ ਆਹ ਝੁੰਗੀ। ਬੱਲੇ ਬੱਲੇ ਬੱਲੇ। ਆਹ ਲਓ ਜੀ, ਅੰਦਰਲੇ ਪਾਸਿਓਂ ਦੀ ਹੈਂ। ਆਹ ਥੱਲੇ ਦੇਖੋ, ਲਪਾਈਆਂ ਹੋਈਆਂ ਹੋਈਆਂ, ਆਹ ਡਿਜ਼ਾਈਨ ਕੱਢਿਆ ਹੋਇਆ, ਬਹੁਤ ਵਧੀਆ। ਕਮੈਂਟ ਕਰਕੇ ਦੱਸਿਓ। ਮੈਂ ਤਾਂ ਆਪ ਇਹੋ ਜਿਹੀ ਇੱਕ ਝੁੱਗੀ ਪਾਉਣੀ ਹੈ, ਹੈਂ, ਝੁੱਗੀ 'ਚ ਰਿਹਾ ਕਰਨਾ। ਹਾਂਜੀ ਸਰੋਤਿਓ, ਜੋ ਇੱਥੇ ਨਜ਼ਾਰਾ ਨਾ ਜੀ, ਐਦਾਂ ਦੇਸੀ ਸਟਾਈਲ ਦਾ ਆਪਣਾ ਬਾਣ ਵਾਲਾ ਮੰਜਾ ਹੋਵੇ ਔਰ ਡਾਹ ਕੇ ਐਡਾ ਕੁ ਕਮਰਾ ਹੋਵੇ, ਐਦਾਂ ਦੀ ਝੁੰਗੀ ਹੋਵੇ, ਦੇਸੀ ਚੁੱਲ੍ਹੇ ਬਣਾਏ ਹੋਣ, ਹੈਂ, ਉੱਥੇ ਰੋਟੀ ਪਾਣੀ ਪਕਾਵੇ ਖਾਵੇ ਬੰਦਾ ਆਰਾਮ ਨਾਲ, ਸ਼ਾਂਤੀ ਨਾਲ ਬਾਣ ਵਾਲੇ ਮੰਜੇ 'ਤੇ ਬੈਠ ਕੇ। ਕਰਿਓ ਕਮੈਂਟ ਇਸ ਲਾਈਫ ਬਾਰੇ ਔਰ ਕਿਹਨੂੰ ਕਿਹਨੂੰ ਪਸੰਦ ਹੈ ਇਸ ਤਰ੍ਹਾਂ ਦੀ ਲਾਈਫ, ਕੌਣ ਕੌਣ ਚਾਹੁੰਦਾ। ਇੱਧਰ ਲੱਗਿਆ ਹੋਇਆ ਸਾਰਾ ਟੱਬਰ ਕੰਮ ਕਰਨ ਜੀ। ਆਹ ਲਓ ਜੀ, ਕਿਆ ਬਣਨ ਲੱਗਿਆ? ਕਿਆ ਬਣਾਉਣ ਲੱਗੇ ਮਾਤਾ?
मटर आलू।
ਮਟਰ ਆਲੂ। ਆਲੂ ਜੀ, ਮਟਰ ਆ ਗਏ, ਆ ਪਏ ਆਲੂ, ਆ ਧਨੀਆ ਵੀ ਕਰਿਆ ਹੋਇਆ ਤਿਆਰ। ਲਓ ਜੀ, ਹੁਣ ਇਹਦੇ ਚ ਪਾਤੇ ਤੇਲ ਇਹ ਘਿਓ ਪਾਇਆ, ਕਿਆ ਪਾਇਆ?
तेल बनाया, सब्जी बनाऊंगी।
ਅੱਛਾ, ਤੇਲ ਪਾਤਾ। ਚਲੋ ਜੀ, ਪਾਓ ਜੀ। ਕਹਿੰਦੇ ਛਿੱਟੇ ਪੈ ਜਾਣੇ, ਪਿੱਛੇ ਨੂੰ ਹੋ ਜਾਓ। ਅੱਛਾ, ਆਹ ਹੈ ਤਰੀਕਾ। ਉਹ ਬੱਲੇ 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 ਬੱਲੇ, ਉਹ ਵਾਹ ਜੀ ਵਾਹ। ਆਹ ਲਓ ਜੀ, ਆਹਾ ਹਾ ਹਾ, ਨਜ਼ਾਰੇਦਾਰ ਕੰਮ। ਹੂੰ, ਇਹੋ ਜਿਹੀ ਕੁਕਿੰਗ ਤਾਂ ਕਦੇ ਦੇਖੀ ਨਹੀਂ ਮੈਂ ਆਪਣੇ ਘਰ ਵੀ ਨਹੀਂ ਹੋਈ ਸਾਡੇ ਇਹੋ ਜਿਹੀ। ਅੱਛਾ, ਮਟਰ ਐਨ ਚੰਗਾ ਗਰਮ ਕਰਕੇ ਤੇਲ ਵਿੱਚ ਪਾਤੇ।
हाँ, हम सारी छिल गई।
ਆ ਖੁੱਲ ਗਏ ਟਮਾਟਰ।
हाँ, सारी छिल गई, देखो छिल।
ਆਏ ਹਾਏ ਹਾਏ। ਆ ਲਓ ਜੀ, ਹਾਈ ਫਲੇਮ ਕੁਕਿੰਗ ਹੋ ਰਹੀ ਹੈ। ਇਹ ਕਿਆ ਪੈਣ ਲੱਗਿਆ ਹੁਣ?
मसाले,
ਮਸਾਲੇ ਕਿਆ ਕਿਆ ਇਹਦੇ ਵਿੱਚ?
सारे मसाले, गरम मसाला, धनिए, लहसुन, प्याज, धनिए,
ਅੱਛਾ, ਹਾਂ, ਲਸਣ, ਪਿਆਜ਼, ਧਨੀਆ, ਗਰਮ ਮਸਾਲਾ, ਮਿਰਚਾਂ, ਹਲਦੀ, ਸੁੱਕਾ ਧਨੀਆ ਵੀ ਪੈ ਗਿਆ।
मिर्चा, हल्दी, सूखा धनिया और सारी चीजें पा के
ਸਾਰੀਆਂ ਚੀਜ਼ਾਂ ਪਾਤੀਆਂ ਜੀ। ਆਹ ਦੇਖੋ ਜੀ, ਬੜੀ ਤੇਜ਼ੀ ਨਾਲ ਹੋ ਰਹੀ ਤਿਆਰ ਸਬਜ਼ੀ। ਆ ਪਿੱਛੋਂ ਬਾਲਣ ਲਾਈ ਜਾ ਰਹੇ ਆ ਔਰ ਆ ਪੱਕ ਰਹੇ ਜੀ ਆਲੂ ਮਟਰ। ਲਓ ਜੀ, ਹੁਣ ਕੀ ਆਣਾ ਇਸ ਤੋਂ ਬਾਅਦ? ਕਿੰਨੀ ਦੇਰ ਰੱਖਣਾ ਇਹਨੂੰ ਏਦਾਂ?
बस बन जाऊंगी, दो तीन बारी आँच करूंगी जब हो जाएगी तैयार।
ਹਾਏ ਹਾਏ ਹਾਏ, ਦੋ ਤਿੰਨ ਵਾਰੀ ਆਂਚ ਕਰਨੀ, ਕਹਿੰਦੇ ਬਣ ਜਾਣੀ ਹੈ।
और
ਦੇਖੋ ਜੀ, ਰੰਗ ਕਿੰਨਾ ਸੋਹਣਾ ਆ ਰਿਹਾ। ਵਾਹ ਜੀ ਵਾਹ। ਆਹ ਲਓ ਜੀ, ਦੇਸੀ ਸੈਟਅਪ ਹੈ, ਆ ਦੇਸੀ ਸਾਰਾ ਸਮਾਨ ਹੈ। ਆਹ ਕਰਦ ਬੜੀ ਦੇਸੀ ਹੈ ਤੁਹਾਡੀ ਹੈ।
हाँ,
ਇਹ ਕਿੱਥੇ ਤੇ ਲਿਆਂਦੀ ਹੈ?
करारियों की है, कितने की है?
ਕਰਾਲੀ ਦੀ ਹੈ। ਆ ਲਓ ਜੀ, ਇਦਾਂ ਦੀ ਕਰਦ ਨਾਲ ਹੀ ਛਿੱਲਦੇ ਆ ਜੀ।
ਕਿਆ ਵਧੀਆ ਚੀਜ਼ ਹੈ ਜੀ। ਉਹ ਵਾਹ ਜੀ ਵਾਹ। ਆ ਲਓ ਜੀ, ਟਮਾਟਰ ਕੱਲੇ ਟਕਾਇਆ ਹੋਇਆ ਇੱਥੇ,
टमाटर भी इसी में पाऊंगी।
ਟਮਾਟਰ ਪੈਣਾ ਜੀ।
हाँ
ਵਾਹ ਜੀ ਵਾਹ ਜੀ, ਟਮਾਟਰ ਕਹਿੰਦੇ ਪੈਣਾ ਜੀ। ਆਹ ਦੇਖੋ ਜੀ, ਬਣਨ ਲੱਗੇ ਜੀ ਆਲੂ ਮਟਰ। ਦੇਖਦੇ ਹੁਣ ਅੱਗੇ ਕਿਆ ਕਿਆ ਹੁੰਦਾ। ਟਮਾਟਰ ਕੱਟੋ ਫਿਰ,
हाँ काटे भी
ਟਮਾਟਰ ਕੱਟੋ, ਟਮਾਟਰ ਪਾਓ, ਤੇਜ਼ੀ ਤੇਜ਼ੀ ਨਾਲ ਬਣਾਈਏ ਫਿਰ ਆਪਾਂ ਦਬਾ ਦਬ ਖਾ ਕੇ ਜਾਣੀ ਅੱਜ ਰੋਟੀ ਤੁਹਾਡੇ ਕੋਲ ਹੈ।
कोई ना खा लियो। हाँ हाँ खा लियो।
ਖਿਲਾਉਂਗੇ? ਕਹਿੰਦੇ ਖਿਲਾਉਂਗੇ ਜੀ ਰੋਟੀ ਤੁਹਾਨੂੰ। ਆਹ ਬਹੁਤ ਵਧੀਆ ਤਰੀਕੇ ਦੀ ਬਣ ਰਹੀ ਹੈ ਜੀ।
रोटी के वास्ते तो सारे काम करते हैं, रोटी नहीं खाओगे कोई भी हो, रोटी तो खानी।
ਹਾਂ, ਰੋਟੀ ਵਾਸਤੇ ਬਿਲਕੁਲ ਬਿਲਕੁਲ। ਆ ਲਓ ਜੀ, ਟਮਾਟਰ ਕੱਟਣ ਲੱਗੇ ਜੀ। ਆਹ ਦੇਖੋ ਜੀ, ਆਹ ਲਾਤੀ ਉਹਦੀ ਗੱਠ ਜੀ। ਆਏ ਹਾਏ ਹਾਏ, ਉਹ ਬੱਲੇ ਬੱਲੇ ਬੱਲੇ, ਦੇਸੀ ਫੂਡ ਬਣ ਰਿਹਾ ਜੀ। ਦਵਾ ਦਵ ਕੁਕਿੰਗ ਹੋ ਰਹੀ ਆ। ਦੇਖੋ ਇੱਧਰਲੇ ਪਾਸੇ ਬੁਲਬੁਲੇ ਕੱਢ ਤੇ ਐ ਸੇਕ ਪੂਰਾ ਐਨ ਚੰਗੀ ਤਰ੍ਹਾਂ ਨਾਲ। ਅੱਛਾ, ਮਟਰ ਜਿਹੜੇ ਸਿੱਧੇ ਪਾ ਤੇ ਦਵਾ ਦਵ, ਉਹ ਫਟ ਗਏ ਦਵਾ ਦਵ। ਇਸ ਤਰ੍ਹਾਂ ਹੀ ਕਰਦੇ ਹੋ ਤੁਸੀਂ?
हाँ ਇਹਦਾ ਇਹ ਫਾਇਦਾ ਹੈ, ਉਹ ਗੋਲ ਗੋਲ ਗੁੱਲੇ ਨਹੀਂ ਰਹਿੰਦੇ, ਸਬਜ਼ੀ ਸਵਾਦ ਬਣ ਜਾਂਦੀ ਹੈ, ਤਰੀ ਤਰੀ ਮਿਸ ਹੋ ਜਾਂਦੀ ਤਰੀ ਵਿੱਚ।
ਹੂੰ, ਇਹਦਾ ਕੀ ਫਾਇਦਾ? ਹੂੰ, ਅੱਛਾ, ਸਬਜ਼ੀ ਸਵਾਦ ਬਣ। ਅੱਛਾ ਅੱਛਾ ਅੱਛਾ, ਲਓ ਜੀ, ਤਰੀ ਵਾਲੇ ਬਣਨੇ ਆ ਆਲੂ ਮਟਰ।
ਵੈਸੇ ਸਾਰੀ ਚੀਜ਼ਾਂ ਅਲੱਗ ਅਲੱਗ। ਹਾਂ
ਆ ਕੱਟ ਤੇ ਟਮਾਟਰ, ਆ ਧਨੀਆ ਰੱਖ ਲਿਆ, ਆ ਆਲੂ ਕੀਤੇ ਹੋਏ ਆ, ਭੇਂ ਕੇ ਰੱਖਤੇ ਆਲੂ। ਵਾਹ ਜੀ ਵਾਹ। ਹੁਣ ਅਜੇ ਇਸ ਤੋਂ ਬਾਅਦ ਕਿਆ ਹੋਣਾ ਵਿੱਚ?
ਬਸ ਹੁਣ
ਅੱਛਾ, ਨਾਲ ਨਾਲ ਫੁਲਕੇ ਇੱਧਰਲੇ ਪਾਸੇ ਲੱਗ ਜਾਣੇ ਆ।
नहीं,
ਰੋਟੀ
फुलके लगा ली।
इधर फुलके लगा लिए,
ਫੁਲਕੇ ਲਾ ਲਏ, ਫੁਲਕੇ ਪਹਿਲਾਂ ਹੀ ਲਾ ਲਏ। ਆਲੂ ਜੀ ਪੈ ਗਿਆ ਟਮਾਟਰ।
इधर सब्जी इधर रोटी।
ਉਹ ਵਾਹ ਜੀ ਵਾਹ। ਆਹ ਦੇਖੋ ਜੀ, ਦੇਸੀ ਸਟਾਈਲ ਨਾਲ ਬਣ ਰਿਹਾ ਜੀ ਖਾਣਾ, ਬਹੁਤ ਵਧੀਆ ਨਜ਼ਾਰੇਦਾਰ। ਧਨੀਆ ਵੀ ਹੈਗਾ, ਆਹ ਸਮਾਨ ਵੀ। ਆਹ ਪਾਣੀ 'ਚ ਕਿਆ ਘੋਲ ਕੇ ਰੱਖਿਆ ਹੋਇਆ ਇੱਧਰਲੇ ਪਾਸੇ?
वो चाय है एक आधी।
ਅੱਛਾ, ਚਾਹ ਹੈ, ਚਾਹ ਵੀ ਬਣਾ ਕੇ ਰੱਖੀ ਹੋਈ ਹੈ। ਆਹ ਬੜਾ ਸੋਹਣਾ ਰੱਖਿਆ। ਆ ਲਓ ਜੀ, ਐਦਾਂ ਦੇ ਭਾਂਡੇ ਰੱਖੇ ਹੋਏ ਜੀ। ਵਾਹ ਜੀ ਵਾਹ। ਇਹ
अभी धोए खाए भांडे, बस चाय पानी पी के।
ਆਹ ਤਿਆਰ ਹੋ ਗਿਆ ਸਮਾਨ। ਆਹ ਵੀ ਦੇਖਾਂ ਕਿਆ ਕੁਛ ਪਿਆ ਇੱਧਰ।
चाय चाय पी लियो।
ਅੱਛਾ, ਚਾਹ ਬਣੀ ਹੋਣੀ ਸਵੇਰੇ, ਚਾਹ ਨਹੀਂ ਪੀਣੀ ਹੁਣ, ਹੁਣ ਰੋਟੀ ਉਹ ਖਾਓਗੇ ਸਿੱਧੀ।
अच्छा
ਹੂੰ, ਆਹ ਦੇਖੋ ਜੀ, ਆਹ ਮੈਂ ਤੁਹਾਨੂੰ ਦਿਖਾਉਂਦਾ, ਥੱਲੇ ਡਾਈ ਜਾਂਦੇ ਇਸ ਪਾਸੇ ਦੀ ਬਾਲਣ, ਔਰ ਇਹ ਪੱਕ ਰਹੇ ਨੇ ਆਲੂ ਮਟਰ। ਹੁਣ ਦੇਖਦੇ ਹਾਂ ਆਲੂ ਪੈਣੇ ਇਹਦੇ ਵਿੱਚ। ਆਲੂ ਪਾ ਕੇ ਫਿਰ ਇਹਨੂੰ ਢੱਕ ਦੇਣਾ, ਢੱਕ ਦੇਣਾ ਫਿਰ ਹੈ ਉੱਪਰ ਤੇ ਢੱਕ ਦੇਣਾ ਜੀ।
हाँ
ਕਹਿੰਦੇ ਆਲੂ ਪਾ ਕੇ ਤਕਰੀਬਨ ਤਕਰੀਬਨ ਤਿਆਰ ਲੱਗਦਾ ਹੁਣ ਮੈਨੂੰ ਸਮਾਨ। ਤੇ ਜਿਹੜਾ ਟਮਾਟਰ ਬੜੀ ਛੇਤੀ ਘੁਲ ਗਏ, ਤਾਂ ਨਾਲ ਦੀ ਨਾਲ ਹੀ ਸੇਕ ਪੂਰਾ ਸੀਗਾ ਤਾਂ ਕਰਕੇ ਛੇਤੀ ਘੁਲ ਗਏ ਟਮਾਟਰ ਹੈ।
खुले ना खुले ना। हाँ
ਦਵਾ ਦਵ ਤਿਆਰ ਹੋ ਰਹੀ ਹੈ ਜੀ। ਆਹ ਦੇਖੋ ਜੀ, ਵਾਹ ਜੀ ਵਾਹ, ਕਿਆ ਸੋਹਣੀ ਤਰੀ ਤਿਆਰ ਹੋ ਰਹੀ ਹੈ। ਹੂੰ, ਆਹ ਲਓ ਜੀ, ਦੇਖੋ ਜੀ, ਬਹੁਤ ਵਧੀਆ ਚੀਜ਼ ਬਣ ਰਹੀ ਹੈ, ਤਿਆਰ ਹੋ ਰਹੀ ਹੈ। ਇੱਧਰਲੇ ਪਾਸੇ ਆ ਜਾਵਾਂ ਤਾਂ ਮੈਂ ਇੱਧਰਲੇ ਪਾਸੇ ਆ ਜਾ।
आ जा।
ਹੂੰ, ਆ ਲਓ ਜੀ, ਖੁਸ਼ਬੂਆਂ ਆਉਣ ਲੱਗ ਗਈਆਂ ਹੈ। ਮਸਾਲੇ ਇਕੱਠੇ ਕਰਕੇ ਰੱਖੇ ਹੋਏ ਸੀ, ਪੀਸ ਕੇ ਰੱਖੇ ਹੋਏ ਸੀ ਉਹ
हाँ
हाँ जी हाँ।
ਤੇ ਸਿਲਵੱਟੇ ਤੇ।
हाँ
ਅੱਛਾ, ਸਿਲਵੱਟੇ ਤੇ ਇਕੱਠੇ ਹੀ ਪੀਸ ਲੈਂਦੇ ਆ।
हाँ ਹਾਂ ਤੁਸੀਂ ਡੱਬੇ ਮੈਂ ਅਲੱਗ ਅਲੱਗ ਪਾਉਂਦੇ, ਅਸੀਂ ਸਾਰਾ ਹੀ ਉਧਰ ਸਿਰ।
ਲਓ ਜੀ, ਆਪਾਂ ਤਾਂ ਘਰ ਰੱਖੇ, ਤੁਸੀਂ ਸਾਰਾ ਇਕੱਠਾ ਹੀ ਕਰ ਲਿਆ, ਇਕੱਠਾ ਜ਼ਿਆਦਾ ਵਧੀਆ।
ਹਾਂ ਸਿਰ।
ਲਓ ਜੀ, ਆਲੂ ਆਉਣ ਲੱਗੇ ਹੁਣ।
फिर से पाऊंगी।
ਉਹ ਲਓ ਜੀ, ਆਹਾ ਹਾ ਹਾ ਹਾ, ਸਬਜ਼ੀ ਹੋ ਰਹੀ ਜੀ ਤਿਆਰ, ਆਲੂ ਮਟਰ। ਅਜੇ ਪਾਣੀ ਪਊਗਾ ਹੋਰ ਥੋੜੀ ਤਰੀ ਬਣਾਉਣ ਲਈ ਪਾਣੀ ਪਊਗਾ।
हाँ हाँ।
ਆ ਲਓ ਜੀ, ਆਹ ਦੇਖੋ ਜੀ, ਆਵਾਜ਼ਾਂ ਕਿੱਦਾਂ ਦੀਆਂ ਆ ਰਹੀਆਂ, ਬੜੀਆਂ ਸੋਹਣੀਆਂ। ਪਾਣੀ ਵੀ ਪੈਣ ਲੱਗਿਆ, ਹੋਰ ਪੈ ਗਿਆ ਜੀ ਪਾਣੀ। ਹੂੰ ਵਾਹ ਜੀ ਵਾਹ, ਜ਼ਿਆਦਾ ਹੋ ਗਿਆ ਪਾਣੀ ਕਿ ਨਹੀਂ?
ਨਹੀਂ, ਚੜ ਜਾਣਾ ਇਹਨੇ।
ਅੱਛਾ, ਜਲ ਜਾਣਾ ਪਾਣੀ ਨੇ। ਲਓ ਜੀ, ਇੱਕ ਵਾਰੀ ਕੜਛੀ ਮਾਰ ਕੇ ਹਿਲਾ ਕੇ ਦਿਖਾ ਦਿਓ ਜਰਾ ਮੈਨੂੰ। ਹਾਂਜੀ ਮਾਤਾ ਜੀ, ਤੁਸੀਂ ਮਾਰੋ ਜਰਾ ਕੜਛੀ ਨਾਲ ਹਿਲਾ ਕੇ ਸਾਰੀ ਸਬਜ਼ੀ ਦਿਖਾ ਦਿਓ। ਅੱਛਾ, ਵੀ ਪੈਣ ਲੱਗਿਆ, ਪਾ ਦਿਓ ਪਾ ਦਿਓ ਪਾ ਦਿਓ, ਇਹ ਨਾਲ ਹੀ ਪੈ ਜਾਣਾ ਧਨੀਆ।
ਹਾਂਜੀ।
ਆ ਲਓ ਜੀ, ਧਨੀਆ ਆ ਗਿਆ। ਹੂੰ ਸਬਜ਼ੀ ਤਿਆਰ ਹੋ ਰਹੀ ਹੈ ਜੀ ਆਲੂ ਮਟਰ ਦੀ, ਨਜ਼ਾਰੇਦਾਰ ਚੀਜ਼ ਬਣ ਗਈ। ਸੇਕ ਥੋੜਾ ਵਧਾਉਣਾ ਪਊਗਾ ਨਾ ਹੁਣ। ਆਹ ਦੇਖੋ ਜੀ, ਆ ਲਓ ਜ਼ਾਇਕਾ ਦੇਸੀ ਫੂਡ। ਕਿਸ ਤਰ੍ਹਾਂ ਦੀ ਲੱਗੀ ਗੱਲਬਾਤ ਜੀ? ਤੁਹਾਡੇ ਨਾਲ ਇਹੋ ਜਿਹੀਆਂ ਸਾਂਝਾਂ ਪਾਉਂਦੇ ਰਹਿੰਦੇ ਆ। ਬਹੁਤ ਵਧੀਆ ਸਬਜ਼ੀ ਬਣਾਈ ਇਹਨਾਂ ਨੇ ਆਲੂ ਮਟਰਾਂ ਦੀ। ਕਰਿਓ ਕਮੈਂਟ ਤੁਸੀਂ ਜ਼ਰੂਰ।